ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਗਾਣੀ ਦੇ ਯੁੱਧ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਆ ਗਏ। ਇੱਧਰ ਕੁਝ ਸਮਾਂ ਚੈਨ ਨਾਲ ਬੀਤਿਆ ਸੀ ਕਿ ਔਰੰਗੇ ਨੇ ਪਹਾੜੀ ਰਾਜਿਆਂ ਕੋਲੋਂ ਟੈਕਸ ਉਗਰਾਉਣ ਲਈ ਮੀਆਂ ਖਾਨ ਨੂੰ ਚਿੱਠੀ ਲਿਖੀ। ਮੀਆਂ ਖਾਨ ਨੇ ਆਪਣੇ ਭਤੀਜੇ ਅਲਫ ਖਾਨ ਨੂੰ ਕੁਝ ਫੌਜ ਦੇ ਕੇ ਭੇਜਿਆ। ਰਾਜੇ ਭੀਮ ਚੰਦ ਨੇ ਗੁਰੂ ਸਾਹਿਬ ਜੀ ਨੂੰ ਚਿੱਠੀ ਲਿਖੀ ਕਿ ਹੁਣ ਸਾਨੂੰ ਇਸ ਟੈਕਸ ਵਾਲੀ ਆਫਤ ਤੋਂ ਤੁਸੀਂ ਹੀ ਬਚਾ ਸਕਦੇ ਹੋ। ਗੁਰੂ ਸਾਹਿਬ ਜੀ ਦੀ ਅਗਵਾਈ ਹੇਠ ਗੁਲੇਰ, ਜਸਰੋਟੇ, ਜਸਵਾਂ, ਡਡਵਾਲ ਤੇ ਪੰਗਵਾਲਾ ਦੇ ਪਹਾੜੀ ਰਾਜੇ ਇਕਜੁੱਟ ਹੋ ਗਏ। ਪਰ ਕਾਂਗੜੇ ਦੇ ਰਾਜੇ ਕਿਰਪਾਲ ਤੇ ਇੱਕ ਹੋਰ ਰਾਜਾ ਦਿਆਲ ਬਿਜੜੀਆ ਨੇ ਇਸ ਏਕੇ ਵਿੱਚ ਸ਼ਾਮਲ ਹੋਣ ਤੋਂ ਮਨ੍ਹਾ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹ ਇਸ ਏਕੇ ਵਿੱਚ ਸ਼ਾਮਲ ਨਹੀਂ ਹੋਏ, ਇਹ ਚੰਗਾ ਨਹੀਂ ਕੀਤਾ। ਉਧਰ ਅਲਫ ਖਾਨ ਨੇ ਹਮਲੇ ਦੀ ਤਿਆਰੀ ਕਰ ਲਈ ਸੀ। ਭੀਮ ਚੰਦ ਤੇ ਉਸ ਦੇ ਸਾਥੀ ਪਹਾੜੀ ਰਾਜਿਆਂ ਨੇ ਅਲਫ ਖਾਨ ਦੀ ਫੌਜ ਨੂੰ ਰੋਕਣਾ ਚਾਹਿਆ, ਪਰ ਅਲਫ ਖਾਨ ਕੋਲ ਫੌਜ ਬਹੁਤ ਜ਼ਿਆਦਾ ਸੀ। ਭਾਵੇਂ ਦੀਵਾਨ ਨੇਕ ਚੰਦ, ਭਾਈ ਮਨੀ ਰਾਮ, ਭਾਈ ਬਚਿੱਤਰ ਰਾਏ, ਭਾਈ ਆਲਮ ਚੰਦ ਆਦਿ ਬਹਾਦਰ ਸੂਰਮੇ ਇਹਨਾਂ ਮੁਗਲ ਫੌਜਾਂ ਦਾ ਖੂਬ ਟਾਕਰਾ ਕਰ ਰਹੇ ਸਨ, ਪਰ ਇਸ ਵੇਲੇ ਫੇਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਯੁੱਧ ਦੀ ਕਮਾਨ ਸੰਭਾਲੀ। ਆਪ ਨੇ ਬੰਦੂਕ ਨਾਲ ਐਸਾ ਨਿਸ਼ਾਨਾ ਵਿਸ਼ਵਾਸਘਾਤੀ ਰਾਜਾ ਦਿਆਲ ਬਿਜੜੀਏ ਦਾ ਬਣਾਇਆ ਕਿ ਉਹ ਥਾਂ ਤੇ ਹੀ ਢੇਰ ਹੋ ਗਿਆ। ਪਰ ਅਲਫ ਖਾਨ ਹਜੇ ਵੀ ਅੱਗੇ ਵੱਧਦਾ ਆ ਰਿਹਾ ਸੀ। ਫਿਰ ਗੁਰੂ ਜੀ ਨੇ ਉਸ ਤੇ ਤੀਰ ਛੱਡਿਆ, ਉਹ ਵੀ ਘੋੜੇ ਤੋਂ ਡਿੱਗ ਕੇ ਮਰ ਗਿਆ। ਮੁਗਲ ਫੌਜਾਂ ਵਿੱਚ ਭਾਜੜ ਪੈ ਗਈ ਤੇ ਕਈਆਂ ਨੇ ਭੱਜ-ਭੱਜ ਕੇ ਆਪਣੀਆਂ ਜਾਨਾਂ ਬਚਾਈਆਂ। ਇਸ ਤਰ੍ਹਾਂ ਇਹ ਨਦੌਣ ਦੀ ਜੰਗ ਵਿੱਚ ਗੁਰੂ ਸਾਹਿਬ ਜੀ ਦੀ ਫਤਿਹ ਹੋਈ। ਨਦੌਣ ਦੀ ਜੰਗ ਦਾ ਸਮਾਂ ਮਾਰਚ ਸੋਲਾਂ ਸੌ ਇਕਾਨਵੇਂ ਦਾ ਦੱਸਿਆ ਜਾਂਦਾ ਹੈ। ਸੰਗਤ ਜੀ, ਇਸ ਦੂਜੀ ਜੰਗ ਤੋਂ ਬਾਅਦ ਮੁਗਲ ਫੌਜਾਂ ਦੀ ਹਾਰ ਦਾ ਬਦਲਾ ਲੈਣ ਲਈ ਦਿਲਾਵਰ ਖਾਨ ਨੇ ਆਪਣੇ ਪੁੱਤਰ ਰੁਸਤਮ ਖਾਨ ਨੂੰ ਰਾਤੋਂ ਰਾਤ ਸਤਲੁਜ ਪਾਰ ਕਰਕੇ ਅਨੰਦਪੁਰ ਸਾਹਿਬ ਤੇ ਕਬਜ਼ਾ ਕਰਨ ਲਈ ਫੌਜਾਂ ਦੇ ਕੇ ਭੇਜਿਆ। ਕਹਿਰ ਦੀ ਸਰਦੀ ਪੈ ਰਹੀ ਸੀ। ਭਾਈ ਆਲਮ ਜੀ ਨੇ ਮੁਗਲ ਫੌਜਾਂ ਦੀ ਆਮਦ ਬਾਰੇ ਗੁਰੂ ਜੀ ਨੂੰ ਦੱਸਿਆ ਤਾਂ ਗੁਰੂ ਸਾਹਿਬ ਜੀ ਨੇ ਰਣਜੀਤ ਨਗਾਰੇ ਤੇ ਚੋਟ ਕਰਨ ਦਾ ਹੁਕਮ ਦਿੱਤਾ। ਸਾਰੇ ਯੋਧੇ ਸੂਰਬੀਰ ਘੋੜਿਆਂ ਤੇ ਸਵਾਰ ਹੋ ਕੇ ਸ਼ਸਤਰਾਂ ਸਮੇਤ ਮੁਗਲ ਫੌਜ ਵੱਲ ਧਾਵਾ ਬੋਲਣ ਚੱਲ ਪਏ। ਸਿੱਖ ਜੁਝਾਰੂਆਂ ਦੀ ਫੌਜ ਆਉਂਦੀ ਵੇਖ ਕੇ ਰੁਸਤਮ ਖਾਨ ਬਿਨਾਂ ਮੁਕਾਬਲਾ ਕੀਤੇ ਹੀ ਡਰ ਕੇ ਭੱਜ ਗਿਆ। ਇਸ ਤਰ੍ਹਾਂ ਇਹ ਯੁੱਧ ਬਿਨਾਂ ਕਿਸੇ ਨੁਕਸਾਨ ਦੇ, ਬਿਨਾਂ ਲੜੇ ਹੀ ਫਤਿਹ ਹੋ ਗਿਆ।
ਸੰਗਤ ਜੀ, ਹੁਣ ਸਮਾਂ ਆਇਆ ਫਰਵਰੀ ਸੋਲਾਂ ਸੌ ਛਿਆਨਵੇਂ ਦਾ, ਜਦੋਂ ਹੁਸੈਨ ਖਾਨ ਨੇ ਗੁਲੇਰ ਦੇ ਰਾਜੇ ਗੋਪਾਲ ਨੂੰ ਪੂਰਾ ਟੈਕਸ ਭਰਨ ਲਈ ਕਿਹਾ, ਪਰ ਰਾਜਾ ਗੋਪਾਲ ਨਹੀਂ ਮੰਨਿਆ। ਉਸ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਮਦਦ ਮੰਗੀ। ਗੁਰੂ ਜੀ ਨੇ ਕੁਝ ਚੋਣਵੇਂ ਬਹਾਦਰ ਸਿੱਖ ਗੁਲੇਰ ਭੇਜੇ। ਉਹ ਚਾਹੁੰਦੇ ਸਨ ਕਿ ਹੁਸੈਨ ਖਾਨ ਸਮਝੌਤਾ ਕਰ ਲਵੇ ਤੇ ਰਾਜੇ ਗੋਪਾਲ ਪਾਸੋਂ ਟੈਕਸ ਨਾ ਲਵੇ, ਪਰ ਜੰਗ ਸ਼ੁਰੂ ਹੋ ਗਈ। ਹੁਸੈਨ ਖਾਨ ਨਾਲ ਅਜਮੇਰ ਚੰਦ ਤੇ ਕਟੋਚ ਦਾ ਰਾਜਾ ਕਿਰਪਾਲ ਚੰਦ ਜਾ ਰਲੇ। ਬਹੁਤ ਭਿਆਨਕ ਯੁੱਧ ਹੋਇਆ। ਇਸ ਯੁੱਧ ਵਿੱਚ ਹੁਸੈਨ ਖਾਨ ਮਾਰਿਆ ਗਿਆ, ਰਾਜਾ ਅਜਮੇਰ ਚੰਦ ਭੱਜ ਕੇ ਨਿਕਲ ਗਿਆ, ਪਰ ਕਾਂਗੜੇ ਦਾ ਕਿਰਪਾਲ ਤੇ ਹਿੰਮਤ ਰਾਏ ਮਾਰੇ ਗਏ। ਇਸ ਯੁੱਧ ਵਿੱਚ ਗੁਰੂ ਕੇ ਸਿੱਖ ਭਾਈ ਸੰਗਤੀਆ ਜੀ, ਭਾਈ ਲਹਿਣੂ ਜੀ, ਭਾਈ ਦਰਸੋ ਜੀ ਤੇ ਚਾਰ ਹੋਰ ਸਿੱਖ ਸ਼ਹੀਦ ਹੋਏ, ਪਰ ਜਿੱਤ ਗੁਰੂ ਕੀ ਲਾਡਲੀ ਫੌਜ ਦੀ ਹੀ ਹੋਈ, ਕਿਉਂਕਿ ਹੁਸੈਨ ਖਾਨ ਜੋ ਚੜ੍ਹ ਕੇ ਆਇਆ ਸੀ, ਉਸ ਨੂੰ ਸਿੱਖਾਂ ਨੇ ਮਾਰ ਮੁਕਾਇਆ ਸੀ। ਇਸ ਤਰ੍ਹਾਂ ਮੁਗਲਾਂ ਨਾਲ ਹੋਈ ਇਹ ਚੌਥੀ ਜੰਗ ਵੀ ਗੁਰੂ ਸਾਹਿਬ ਜੀ ਨੇ ਜਿੱਤ ਲਈ, ਗੁਰੂ ਸਾਹਿਬ ਜੀ ਦੀ ਫਤਿਹ ਹੋਈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।